ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਗੱਭਣ ਮੈਂਹ ਦਿਖਾਉਣੀ ਹੈ ਜਿਹੜੀ ਚੰਗੇ ਦੁੱਧ ਵਾਲੀ ਆ, ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਆ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਬਾਈ ਗੁਰਦੀਪ ਸਿੰਘ ਦੀਪੂ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਨੇੜੇ ਆਪਣੇ ਸੈਣਾ ਭਦੌੜ ਪੈ ਜਾਂਦਾ।
ਠੀਕ ਹੈ।
ਇਹ ਜਿਹੜੀ ਮੱਝ ਆ ਬਾਈ, ਚੌਥੇ ਸੂਏ ਸੂੰਦੀ ਆ।
ਆਪਣਾ ਨੰਬਰ ਬੋਲੀਂ ਵੀਰੇ ਆਪਣਾ।
ਮੇਰਾ ਨੰਬਰ ਹੈਗਾ 9779950411।
977 50 ਜਿਹੜੇ ਆਪਾਂ ਮੱਝ ਦੇਖੀ ਨਾ, ਸੂਆ ਕਿਹੜਾ ਸੂੰਦੀ ਹੈ ਹੁਣੇ?
94 50411। ਇਹ ਚੌਥਾ ਸੂਆ ਸੂੰਦੀ ਆ ਜੀ।
ਠੀਕ ਹੈ। ਕਿੰਨੇ ਟਾਈਮ ਤੋਂ ਆਪਣੇ ਕੋਲ ਇਹ?
ਇਹ ਪਹਿਲੇ ਸੂਏ ਮੈਂ ਹਰਿਆਣੇ ਚੋਂ ਲਿਆਇਆ ਸੀ ਬਾਈ।
ਠੀਕ ਹੈ।
ਇਹਨੂੰ ਡੂਢ ਕੁ ਮਹੀਨਾ ਸੂਈ ਨੂੰ ਹੋਇਆ ਸੀ, 16 ਕਿੱਲੋ ਦੁੱਧ ਸੀ ਇਹਦੇ ਥੱਲੇ ਉਸ ਟਾਈਮ।
16 ਕਿੱਲੋ ਦੁੱਧ ਪਹਿਲੇ ਸੂਏ, ਡੇਢ ਮਹੀਨੇ ਦੀ ਸੂਈ ਥੱਲੇ ਮਿਣ ਕੇ ਲੈ ਕੇ ਆਏ ਸੀ।
ਹਾਂ ਬਾਈ ਹਾਂ, 1.70 ਦੀ ਲਿਆਇਆ ਸੀ।
ਠੀਕ ਹੈ। ਉਦੋਂ 1.5 ਕਿੱਲੋ ਬਣਨਾ, ਡੇਢ ਮਹੀਨੇ ਸੂਈ ਵੀ ਸੀ।
ਹਾਂ ਜੀ।
16 ਕਿੱਲੋ ਤੋਂ ਕੰਡੇ ਧਰ ਕੇ ਲਿਆਂਦਾ।
ਹਾਂ ਜੀ, ਇਹਦੇ ਮਗਰ ਕੱਟੀ ਸੀ, ਕੱਟੀ ਵੀ ਤੁਸੀਂ ਦਿਖਾ ਦਿਓ, ਝੋਟੀ ਸੂਣ ਵਾਲੀ ਆ, ਬਹੁਤ ਸੋਹਣੀ ਬਣੀ ਹੋਈ ਆ।
ਠੀਕ ਹੈ। ਪਹਿਲੇ ਸੂਏ ਵਾਲੀ ਨਾਲ ਕੱਟੀ ਸੀ, ਹੁਣ ਸੂਣ ਵਾਲੀ ਹੋਈ ਪਈ ਹੈ ਦੁਬਾਰੇ।
ਉਹ ਆਪਣੇ ਕੋਲੇ ਹੀ ਆ। ਉਹ ਹਾਂਜੀ, 2-2.5 ਮਹੀਨੇ ਰਹਿ ਗਏ ਉਹਦੇ ਸੂਣ।
ਠੀਕ ਹੈ। ਤੇ ਇੱਥੇ ਫਿਰ ਕਿੰਨੇ ਦੁੱਧ ਚੱਲੀ ਤੇਰੇ ਕੋਲ ਇੱਥੇ?
ਇੱਥੇ ਬਾਈ ਆਪਣੇ ਇਹ 23 24 23 24।
ਠੀਕ ਹੈ, ਪਿਛਲੇ ਸੂਏ।
ਹਾਂ, ਇਸ ਤਰ੍ਹਾਂ ਦਿੰਦੀ ਆ।
ਤੀਜੇ ਸੂਏ ਆਪਾਂ ਮੰਨ ਕੇ ਚੱਲ
ਦੁੱਧ ਵੀ ਲੰਮਾ ਟਾਈਮ ਦਿੰਦੀ ਆ ਇਹ।
ਪਿਛਲੇ ਫਿਰ ਤੀਜੇ ਸੂਏ 23 ਕਿਲੋ ਚੋਲਿਆ ਤੂੰ ਇਹਦਾ।
ਹਾਂ ਬਾਈ, ਚੋਇਆ ਗਾ। ਫੈਟ ਬਹੁਤ ਆਉਂਦੀ ਹੈਗੀ ਕਰਮ। ਇਹ ਤਾਂ ਅਸੀਂ ਬਾਈ ਗਾਵਾਂ ਰੱਖਣੀਆਂ ਸਾਰੀਆਂ, ਤਾਂ ਕਰਕੇ ਵੇਚਦੇ ਆ।
ਠੀਕ ਹੈ। ਤੇ ਕੋਈ ਰਿਕਾਰਡ ਵਗੈਰਾ ਤਾਂ ਨਹੀਂ ਕਰਾਇਆ ਫਿਰ 23 24 ਕਿਲੋ ਸੀ ਮੈਂ ਇਹਦਾ?
ਨਹੀਂ ਬਾਈ, ਉਦੋਂ ਅਸੀਂ ਧਨੌਲੇ ਮੇਲੇ ਤੇ ਲੈ ਕੇ ਜਾਣਾ ਸੀ, ਉਦੋਂ ਇਹ ਤੋਕੜ ਹੋ ਗਈ ਸੀ ਜ਼ਿਆਦਾ।
ਠੀਕ ਹੈ। ਮੇਲੇ 'ਚ ਪਾਉਣ ਦੀ ਲੋਟ ਆਈ ਨਹੀਂ, ਤੇ ਨਾ ਮੰਨ ਕੇ ਚੱਲ ਆਪਾਂ ਕੋਈ ਸਰਕਾਰੀ ਚਵਾਈ ਕਰਾਈ ਹੈ ਇਹਦੀ, ਪ੍ਰੂਫ ਆਪਣੇ ਕੋਲ ਕੋਈ ਨਹੀਂ।
ਆਈ ਨਹੀਂ। ਹਾਂ, ਨਹੀਂ, ਕੋਈ ਨਹੀਂ ਕਰਾਈ, ਕੋਈ ਨਹੀਂ।
ਠੀਕ ਹੈ। ਬਸ ਇੱਕ ਮੰਨ ਕੇ ਚੱਲੇ ਵੀ ਆਪਣੇ ਵਿਸ਼ਵਾਸ ਤੇ ਵੀ ਆਪਣਾ 23 ਕਿਲੋ ਦਾ ਚੋਇਆ ਵਾ।
ਹਾਂ ਜੀ ਹਾਂ, ਆ ਜਿਹੜਾ ਕੋਈ ਆਊ ਬਾਈ, ਉਹਨੂੰ ਮੱਝ ਵੇਖ ਕੇ ਪਤਾ ਲੱਗ ਜੂਗਾ।
ਤੇ ਹੁਣ ਫਿਰ ਰੇਟ ਬਾਜ਼ਾਰ ਇਹਦਾ ਫਿਰ ਚੰਗਾ ਹੀ ਹੋਊ ਫਿਰ।
ਰੇਟ ਬਾਜ਼ਾਰ ਬਾਈ ਇਹਦਾ ਚੰਗਾ ਕਰਾਂਗੇ, ਮਾਰਕੀਟ ਵਾਲਾ ਕਰਾਂਗੇ, ਫੋਨ ਤੇ ਕਰਾਂਗੇ।
ਤੇ ਜਿਵੇਂ ਹੁਣ ਮੰਨ ਕੇ ਚਲੋ ਗੱਭਣ ਆ ਗਈ, ਜਿਵੇਂ ਕਹਿੰਦੇ 1.70 ਦੀ ਆਪਾਂ ਖਰੀਦੀ ਹੈਗੀ, ਹੁਣ ਤਾਂ ਫਿਰ ਮੰਨ ਕੇ ਚੱਲ 2 ਲੱਖ ਤੋਂ ਬਾਹਰ ਹੋਊ ਫਿਰ ਇਹ।
ਹਾਂਜੀ ਹਾਂਜੀ, ਹਾਂ ਬਾਈ, 2 ਲੱਖ ਤੋਂ ਬਾਅਦ।
2 ਲੱਖ ਤੋਂ ਅੰਦਰ ਹੈ ਨਹੀਂ ਗੀ।
ਹਾਂ ਬਾਈ, ਫਿਰ ਇੱਕ ਬਾਈ ਹੋਰ 1.5 ਲੱਖ 1 ਲੱਖ 70 ਵਾਲਾ ਤਾਂ ਮੈਨੂੰ ਫੋਨ ਨਾ ਲਾਵੇ।
ਫਿਰ ਅਗਲਾ ਕਹੂਗਾ ਨਹੀਂ, ਇੱਕ ਜਿਵੇਂ ਆਪਾਂ ਕਹਿ ਵੀ 23 ਕਿੱਲੋ 24 ਕਿੱਲੋ ਦੁੱਧ ਦਊਗੀ, ਤੇ ਹੁਣ ਤੁਸੀਂ ਕਹਿੰਦੇ ਕਿੰਨਾ ਦੁੱਧ ਪਾਊ ਤੁਹਾਡੇ ਹਿਸਾਬ ਨਾਲ?
ਹਾਂਜੀ, ਇਹ ਐਤਕੀ ਤਾਂ 23 24 ਤਾਂ ਦਊ, ਚੌਥੇ ਸੂਏ ਆ ਜੀ ਹੁਣ, ਇਹਨਾਂ ਤਾਂ ਦਊਗੀ ਦਊਗੀ, ਬਾਕੀ ਖੁਰਾਕ ਤੇ ਆ।
ਠੀਕ ਹੈ। ਤੇ ਜੇ ਕੋਈ ਵੀਰ ਸਾਈ ਕਰਦਾ ਵੀ ਦੁੱਧ ਮਿਣ ਕੇ ਦੇ ਦੋ, ਦੇ ਦਾਂਗੇ ਮਿਣ ਕੇ।
ਹਾਂਜੀ, ਮਿਣ ਕੇ ਬਾਈ ਆਏ ਆ ਵੀ 10 11 ਦਿਨ ਪਏ ਆ ਇਹਦੇ ਸੂਣ ਚ ਹਜੇ, ਅਸੀਂ ਲਿਆਉਣੀਆਂ ਗਾਂਆਂ।
ਠੀਕ ਹੈ, ਠੀਕ ਹੈ।
ਜਿਹੜੀ ਗੱਲ ਆ ਮੱਝ ਦੀ, ਜਿਹੜੇ ਨੇ ਲੈਣੀ ਆ ਵੀਰ ਨੇ ਦੇਖ ਕੇ ਤਸੱਲੀ ਕਰਕੇ ਆਪਦੀ ਲੈ ਜੀ, ਆਪਣੀ ਫੁੱਲ ਗਰੰਟੀ।
ਨਹੀਂ ਨਹੀਂ, ਜਿਵੇਂ ਹੁਣ ਮੰਨ ਕੇ ਚਲੋ ਰੇਟ ਤਾਂ ਆਪਾਂ 23 24 ਕਿੱਲੋ ਵਾਲਾ ਦੁੱਧ ਵਾਲਾ ਕਰਾਂਗੇ ਰੇਟ ਇਹਦਾ, ਤੇ ਫਿਰ ਅਗਲਾ ਤਾਂ ਕਹੂ ਮੈਂ ਮਿਣ ਕੇ ਲੈਣੀ, ਮੂਹਰੇ ਵਾਲੇ ਕੋਲ 15 ਦੇ ਵਿੱਚ 14 ਦੇ ਵਿੱਚ ਜਾ ਕੇ ਫਿਰ ਉਹਦਾ ਕੀ ਗੱਲ ਪਸ਼ੂ ਦਾ ਹੋਊ ਕੰਮ।
ਹਾਂਜੀ ਹਾਂਜੀ, ਨਹੀਂ ਉਹ ਤਾਂ ਬਾਈ ਗੱਲ ਪਤਾ ਕੀ ਆ, ਜਾਂ ਤਾਂ ਮੰਨ ਕੇ ਚੱਲ ਵੀ ਸੂਈ ਹੋਵੇ ਫਿਰ ਤਾਂ ਆਪਾਂ ਚਵਾ ਦਈਏ, ਸੂਈ ਤੋਂ ਬਾਅਦ ਪਸ਼ੂ ਦਾ ਮੁੱਲ ਘਟ ਜਾਂਦਾ ਗਾ, ਠੀਕ ਹੈ ਨਾ, ਤਾਂ ਕਰਕੇ ਆਪਾਂ ਗੱਭਣ ਗੱਭਣ ਵੇਚਦੇ ਹਾਂ।
ਠੀਕ ਹੈ, ਜਾਇਜ਼ ਗੱਲ ਆ। ਤੇ ਫਿਰ ਭਾਅ ਵੀ ਗੱਭਣ ਵਾਲਾ ਚੱਲੂਗਾ?
ਥਣਾ ਦੀ ਭੂਰ ਛੜਲੇ ਦੀ ਆਪਣੀ ਗਰੰਟੀ ਆ।
ਨਹੀਂ, ਭਾਅ ਵੀ ਫਿਰ ਗੱਭਣ ਵਾਲਾ ਚੱਲੂਗਾ।
ਭਾਅ ਬਾਈ ਬੱਸਾਂ ਮਾਰਕੀਟ ਵਾਲਾ ਚੱਲੂਗਾ।
ਠੀਕ ਹੈ। ਤੇ ਟੀਕਾ ਕਿਹੜਾ ਲੱਗਿਆ ਵਾ ਇਹਦੇ?
ਇਹਦੇ ਕੋਹੇ ਨੂਰ ਦਾ।
ਤੋਰੀਂ ਬਾਹਰ ਨੂੰ। ਅੱਜ ਦਿਨ ਕਿਆ ਲੈਂਦੀ ਹੈ ਜੇ?
ਇਹਦੇ ਬਾਈ ਮੰਨ ਕੇ ਚੱਲ ਵੀ 7 ਤਰੀਕ ਨੂੰ ਦਿਨ ਪੂਰੇ।
7 ਤਰੀਕ ਨੂੰ।
ਹਾਂ, 8ਵੇਂ ਮਹੀਨੇ ਨੂੰ।
ਠੀਕ ਹੈ, ਰੇਟ 2 ਲੱਖ ਤੋਂ ਬਾਹਰ ਹੀ ਇਹਦਾ।
ਹਾਂ ਬਾਈ।
ਤੋਰਿਓ ਬਾਹਰ ਨੂੰ। ਸੋ ਵੀਰੋ, ਮੱਥੇ ਤੇ ਮਾੜੀ ਫੁੱਲੀ ਹੈਗੀ, 24-23 ਕਿਲੋ ਮਾਲਕਾਂ ਦੇ ਦੱਸਣ ਅਨੁਸਾਰ ਦੱਸਦੇ ਕਿ ਅਸੀਂ ਦੁੱਧ ਚੋਇਆ ਹੈਗਾ, ਤੇ ਪਰ ਮਿਲਣੀ ਤੁਹਾਨੂੰ ਇਹ ਮੰਨ ਕੇ ਚਲੋ ਥਣ ਖਿੱਚੋ ਤੇ ਥਣ ਵਗੈਰਾ ਚੈੱਕ ਕਰਕੇ ਮਿਲਣੀ ਆ, ਤੇ ਦਿਨ ਕੁਝ ਲੈਂਦੀ ਪਈ। ਲੇਵਾ ਖੈਰ ਮੈਂ ਤਾਂ ਖਵਾਈ ਭਰਦਾ ਕਿ ਚੰਗੇ ਦੁੱਧ ਵਾਲੀ ਸੋਹਣੀ ਰਾਜੀ ਸਮੀ ਪਲੀ ਵੀ ਹੈਗੀ, ਤੇ ਸਿੰਗ ਮੂੰਹ ਮੱਥਾ ਦੇਖੋ ਸੋਹਣਾ ਰਾਹ, ਤੇ ਕੱਦ ਕਾਠ ਬਹੁਤ ਆ, ਪਲੀ ਪੁਲੀ ਵੀ ਚੰਗੀ ਹੈਗੀ। ਸੋ ਲੇਵਾ ਵਗੈਰਾ ਦੇਖੋ ਫੁੱਲ ਸਾਈਜ਼ ਦੇ ਵਿੱਚ ਆ, ਤੇ ਥਣ ਲੇਵਾ ਮੰਨ ਕੇ ਚੱਲੋ ਵੀ ਪੂਰਾ ਕੀ ਮੂਹਰਲੇ ਥਣ ਫੁੱਟ ਫੁੱਟ ਦੀ ਵਿੱਥੀ ਤੇ ਮਗਰਲੇ ਵਿੱਚ ਗਿੱਠ ਗਿੱਠ ਦੀ ਵਿੱਥੀ। ਸੋ ਲੇਵਾ ਵਗੈਰਾ ਦੇਖੋ, ਸੋਹਣਾ ਮੁੱਠੀ ਵਾਲਾ ਥਣ ਹੈਗਾ ਤੇ ਪਤਲੀ ਚਮੜੀ ਦੇ ਵਿੱਚ ਅਸਲ ਦੁੱਧ ਵਾਲਾ ਪੀਸ ਆ ਜਮਾ। ਹੁਣ ਇਹ ਚੌਥਾ ਸੂਆ ਮੈਂਹ ਸੂੰਦੀ ਪਈ ਆ। ਬੰਨ ਲਾ ਇੱਥੇ ਬੰਨ ਲਾ। ਕੋਹੇ ਨੂਰ ਸਾਹਣ ਦਾ ਲੱਗਿਆ ਵਾ ਸੀਮਨ ਇਹਦੇ ਤੇ ਲੇਵਾ ਆਪਾਂ ਨੇੜ ਤੋਂ ਦਿਖਾ ਦਿੰਨੇ ਆ। ਥੱਲੇ ਮਿਲਕ ਵੇਨ ਵਗੈਰਾ ਵੀ ਸੋਹਣੀ ਚੰਗੀ ਦਿਖਾਈ ਦੇਈ ਜਾਂਦੀ ਹੈਗੀ। ਤੇ ਆਹ ਖੜੀ ਹੈ ਇਹਦੀ ਝੋਟੀ ਹਨਾ ਪਹਿਲੇ ਸੂਏ ਵਾਲੀ।
ਹਾਂ, ਪਹਿਲੇ ਸੂਏ ਦੀ ਆ ਬਾਈ, ਇਹਦੇ 2.5 ਮਹੀਨੇ ਪਏ ਆ ਹਜੇ।
ਇਹ ਤਾਂ ਨਹੀਂ ਵੇਚਣੀ ਆਪਾਂ?
ਨਹੀਂ, ਇਹ ਨਹੀਂ ਵੇਚਣੀ ਬਾਈ।
ਠੀਕ ਹੈ, ਤੇ ਫਿਰ ਮੱਝ ਦਾ ਮੁੱਲ ਤੂੰ ਜਾਇਜ਼ ਦੱਸ ਹੀ ਦੇ ਬਸ ਫਿਰ ਇਹ 'ਚ। ਉਸ ਹਿਸਾਬ ਨਾਲ ਮੈਂ ਆਪ ਹੀ ਫੋਨ ਲਾਊ ਜਿਹਦੇ ਸਮਝ ਆਊਗੀ ਗੱਲ।
ਇਹ ਆਪਾਂ ਬਾਈ ਹਾਂ ਨਾ ਬਸ 2.5 ਦੀ ਦੇਣੀ ਆ।
2.5 ਲੱਖ ਰੁਪਏ ਦੀ ਆਪਾਂ ਦੇਣੀ ਆ।
ਹਾਂ।
ਸੋ ਵੀਰੋ, 2.5 ਲੱਖ ਰੁਪਏ ਦੀ 24 ਕਿਲੋ ਦੁੱਧ ਮਾਲਕ ਦੱਸਦੇ ਕਿ ਦਿੰਦੀ ਆ।
ਜੇ ਕੱਦ ਦੇਖ ਲਓ ਜੀ।
ਠੀਕ ਹੈ, ਸੋ ਕੱਦ ਕਾਠ ਚੰਗਾ ਤੇ ਬਾਡੀ ਸਟਰਕਚਰ ਬਹੁਤ ਵਧੀਆ। ਫਿਰ ਪਿਛਲੇ ਸੂਏ ਦੇ ਬੱਚਾ ਹੈ ਆਪਣੇ ਕੋਲੇ ਦਾ ਕੋਈ?
ਪਿਛਲੇ ਸੂਏ ਇਹਨੇ ਦਿੱਤਾ ਸੀ ਨਾ ਜੀ ਕੱਟਾ, ਉਹ ਜਿਹਤੋਂ ਮੈਂ ਲਿਆਂਦੀ ਆ ਉਹ ਲੈ ਗਏ।
ਠੀਕ ਹੈ, ਮੰਨ ਲਾ ਕੱਟਾ ਹੀ ਫਿਰ ਚੰਗਾ ਬਰੀਡਿੰਗ ਵਾਲੇ ਚ ਗਿਆ।
ਪੂਰਾ ਵਧੀਆ ਕੱਟਾ ਸੀਗਾ ਜੀ।
ਠੀਕ ਹੈ,
ਉਹ ਮੰਗਦੇ ਸੀ ਆ ਕੱਟੀ, ਮੈਂ ਕਿਹਾ ਵੀ ਇਹ ਤਾਂ ਮੈਂ ਗੱਭਣ ਕਰਾ ਲਈ, ਇਹ ਨਹੀਂ ਮੈਂ ਦੇਣੀ।
ਠੀਕ ਹੈ, ਠੀਕ ਹੈ। ਨੰਬਰ ਬੋਲੀ ਦੁਬਾਰੇ ਆਪਣਾ।
9779450411।
ਸੋ ਕਿਸੇ ਵੀ ਵੀਰ ਦੇ ਮੈਂਹ ਪਸੰਦ ਹੋਵੇ, 2.5 ਲੱਖ ਰੁਪਏ ਕੀਮਤ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ ਦਾ ਪਿੰਡ ਪੈ ਗਿਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।